ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾਂ ਦਾ ਜੋ ਇਸ ਵਕਤ ਜੁੜੇ ਨੇ Tiwana Radio ਟੀਵੀ ਪ੍ਰੋਗਰਾਮਾਂ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓ ਮੈਂ Parminder Singh Tiwana ਤੇ ਆਪਣੇ ਨਾਲ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ। ਸਤਿ ਸ਼੍ਰੀ ਅਕਾਲ ਭੈਣ ਰਾਣੀ।
ਸਤਿ ਸ਼੍ਰੀ ਅਕਾਲ।
ਅੱਜ ਦਾ ਦਿਨ ਭੈਣ ਰਾਣੀਏ ਧਿਆਣੀਆਂ ਦਾ ਦਿਨ ਹੈ। ਲੋਹੜੀਆਂ ਮੁੰਡਿਆਂ ਨਾਲ ਸੰਬੰਧਿਤ ਮਨਾਈਆਂ ਜਾਂਦੀਆਂ ਸਨ, ਪਰ ਹੁਣ ਧੀਆਂ ਦੀਆਂ ਵੀ ਲੋਹੜੀਆਂ ਮਨਾਈਆਂ ਜਾਂਦੀਆਂ ਨੇ। ਧੀਆਂ ਤੇ ਨਜ਼ਮਾਂ ਹੁੰਦੀਆਂ ਨੇ, ਨਜ਼ਮਾਂ ਹੁੰਦੀਆਂ ਧੀਆਂ। ਨਜ਼ਮਾਂ ਜੁੜਨ ਤੇ ਬਣਨ ਕਿਤਾਬਾਂ, ਧੀਆਂ ਜੁੜਨ ਤੇ ਤੀਆਂ। ਸੋ ਇਹ ਜਿਹੜੀ ਪੰਜਾਬ ਦੀ ਧਰਤੀ ਵਰਸੋਈ ਹੈ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਜਿਨ੍ਹਾਂ ਨੇ ਦੁਨੀਆ ਦੇ ਧਰਮਾਂ ਦੇ ਇਤਿਹਾਸ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਕਹਿ ਲਈਏ ਜਾਂ ਆਖਰੀ ਵਾਰੀ ਇਹ ਸੱਦਾ ਦਿੱਤਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਇੱਕ ਰਿਪੋਰਟ ਵੀ ਪੇਸ਼ ਕਰਾਂਗੇ, ਇੱਕ ਲਿਖਤ ਪੇਸ਼ ਕਰਾਂਗੇ ਜਿਹੜੀ ਅੱਖਾਂ ਖੋਲ੍ਹਦੀ ਹੈ ਕਿ ਕਿਉਂ ਪੰਜਾਬ 'ਚ ਧੀਆਂ ਦਾ ਘਾਣ ਹੋ ਰਿਹਾ, ਲਗਾਤਾਰ ਹੋ ਰਿਹਾ। ਇਸ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਤੇ ਸੱਭਿਆਚਾਰ ਦੀ ਰਾਜਧਾਨੀ ਕਹਾਉਂਦਾ ਸ਼ਹਿਰ ਪਟਿਆਲਾ ਤੇ ਹਰਿਆਣੇ ਦਾ ਕੁਰੂਕਸ਼ੇਤਰ ਜੰਗ ਦੀ ਧਰਤੀ, ਇਹ ਤਿੰਨ ਜ਼ਿਲ੍ਹੇ ਸੀ ਜਿਹੜੇ ਇੰਡੀਆ 'ਚ ਸਭ ਤੋਂ ਘੱਟ ਵਸੋਂ ਹੈ ਧਿਆਣੀਆਂ ਦੀ। ਪਰ ਹੁਣ ਹਰਿਆਣੇ ਦਾ ਰੋਹਤਕ ਜ਼ਿਲ੍ਹਾ ਇਸ ਮਾਮਲੇ 'ਚ ਬਦਨਾਮ ਹੋ ਗਿਆ, ਜਿੱਥੇ ਰਵਾਇਤ ਨਹੀਂ ਕੁਰਹਿਤ ਚੱਲਦੀ ਹੈ। ਬਿਆਲੀ ਪਿੰਡਾਂ 'ਚ ਵੀਹ ਸੌ ਬਾਈ ਦੇ ਦੌਰਾਨ ਜਨਮ ਲਿੰਗ ਅਨੁਪਾਤ ਸੀ ਹਜ਼ਾਰ ਮੁੰਡਿਆਂ ਪਿੱਛੇ ਲੜਕੀਆਂ ਦੀ ਤਾਦਾਦ ਅੱਠ ਸੌ। ਹਾਲਾਂਕਿ ਬੇਟੀ ਬਚਾਓ ਚੱਲ ਰਿਹਾ ਹਰਿਆਣਾ 'ਚ ਬੜੇ ਵੱਡੇ ਪੱਧਰ ਤੇ, ਇੰਡੀਆ 'ਚ ਵੀਹ ਸੌ ਤੇਈ ਦੇ ਦੌਰਾਨ ਇਹ ਅੰਕੜਾ ਫੈਲਦਾ ਗਿਆ ਤੇ ਚੁਰੰਜਾ ਪਿੰਡਾਂ ਤੱਕ ਪਹੁੰਚ ਗਿਆ, ਜਿੱਥੇ ਕੁੜੀਆਂ ਦੀ ਤਾਦਾਦ ਹੋਰ ਘਟੀ ਹੈ। ਰੋਹਤਕ ਦੇ ਵਿੱਚ ਲਿੰਗ ਉਤਪਾਤ ਦੇ ਪੱਖੋਂ ਬੜਾ ਨਾਂਹ ਪੱਖੀ ਰੁਝਾਨ ਹੈ। ਹਰਿਆਣਾ ਦੇ ਕੁੱਲ ਬਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਇਹ ਇੱਕ ਜ਼ਿਲ੍ਹਾ ਹੈ ਜਿੱਥੇ ਇਹ ਰਿਪੋਰਟ ਸਾਹਮਣੇ ਆਈ ਹੈ। ਹਰਿਆਣਾ ਦੇ ਵਿੱਚ ਲਿੰਗ ਉਤਪਾਦ ਅਨੁਪਾਤ ਦੇ ਪੱਖੋਂ ਵੀਹ ਸੌ ਬਾਈ ਦੇ ਵਿੱਚ ਨੌ ਸੌ ਸਤਾਰਾਂ ਦੇ ਮੁਕਾਬਲੇ ਜੂਨ ਤੇਈ ਦੇ ਵਿੱਚ ਇਹ ਅੰਕੜਾ ਨੌ ਸੌ ਛੇ ਤੇ ਆ ਗਿਆ। ਇਸ ਸਿਲਸਿਲੇ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਜਨਮ ਸਮੇਂ ਲਿੰਗ ਅਨੁਪਾਤ ਭਾਰੀ ਗਿਰਾਵਟ ਨਾਲ ਦੇਖਣ ਨੂੰ ਮਿਲਿਆ। ਇਸ ਜ਼ਿਲ੍ਹੇ ਦੇ ਕੁਰੂਕਸ਼ੇਤਰ ਦੇ ਵੀਹ ਪਿੰਡਾਂ 'ਚ ਭੈਣ ਰਾਣੀ ਇਹ ਦਰ ਚਾਰ ਸੌ ਤੋਂ ਵੀ ਹੇਠਾਂ ਪਾਈ ਗਈ ਹੈ, ਜਿਸ ਕਾਰਨ ਲਿੰਗ ਅਨੁਪਾਤ ਅਠਾਈ ਅੰਕ ਡਿੱਗ ਕੇ ਵੀਹ ਸੌ ਇੱਕੀ ਦੇ ਵਿੱਚ ਨੌ ਸੌ ਇੱਕੀ ਤੋਂ ਘਟ ਕੇ ਵੀਹ ਸੌ ਬਾਈ ਦੇ ਵਿੱਚ ਅੱਠ ਸੌ ਅਠਾਨਵੇਂ ਆ ਗਿਆ। ਇੱਥੇ ਮੈਂ ਗੱਲ ਵਾਧਾ ਕਰਦਿਆਂ, ਦੇਖੋ ਕਈ ਧਰਮਾਂ 'ਚ ਜਾਂ ਕਈ ਸੈਗਮੈਂਟ ਦੇ ਵਿੱਚ ਵਿਵਾਦ ਹੁੰਦੇ ਨੇ ਤੇ ਸਤਿਗੁਰ ਰਾਮ ਸਿੰਘ ਚੇਅਰ ਚੱਲਦੀ ਹੈ ਭੈਣ ਰਾਣੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ। ਕਈ ਸਾਲ ਪਹਿਲਾਂ ਮੈਂ ਉਹਨਾਂ ਦੇ ਹੈੱਡ ਨਾਲ ਵੀ ਗੱਲ ਕੀਤੀ ਸੀ। ਦੇਖੋ ਨਿਰੰਕਾਰੀਆਂ ਦੇ ਸੌਰੀ ਨਾਮਧਾਰੀ ਦਰਬਾਰ ਨਾਲ ਪੋਲੀਟੀਕਲ ਕੀ ਹੈ, ਰਾਜਨੀਤਿਕ ਤੌਰ ਤੇ ਕੀ ਹੈ, ਆਪਾਂ ਉਸ ਪਾਸੇ ਨੂੰ ਸਾਈਡ ਤੇ ਰੱਖ ਕੇ ਅਗਰ ਗੱਲ ਕਹੀਏ ਤਾਂ ਪੰਜਾਬ ਦੇ ਵਿੱਚ ਹੀ ਨਹੀਂ, ਇੰਡੀਆ ਦੇ ਵਿੱਚ ਨਾਮਧਾਰੀ ਸਮਾਜ ਦੇ ਵਿੱਚ ਔਰਤਾਂ ਦੀ ਤਾਦਾਦ ਸਭ ਤੋਂ ਜ਼ਿਆਦਾ ਆ। ਉੱਥੇ ਸਾਡੇ ਤੇ ਪਿੰਡਾਂ 'ਚ ਬੀੜ ਸੀਗੀ, ਭਮਾਰ ਸੀ ਜਾਂ ਹੋਰ, ਉੱਥੇ ਵੇਖਿਆ ਕਿ ਸਾਡੇ ਨਾਲ ਦੇ ਕਈ ਹੁੰਦੇ ਸੀਗੇ ਸੱਜਣ, ਉਹਨਾਂ ਦੇ ਭੈਣ ਰਾਣੀਏ ਜਿਹੜੇ ਵਿਆਹ ਸੀ ਨਾ ਨਾਮਧਾਰੀਆਂ ਦੇ, ਭੈਣੀ ਸਾਹਿਬ ਵਾਲਿਆਂ ਦੇ, ਬਹੁਤ ਸਾਦੇ ਨੇ, ਸਮੂਹਕ ਵਿਆਹ ਹੁੰਦੇ ਨੇ। ਨਾਮਧਾਰੀ ਸਮਾਜ ਦੇ ਵਿੱਚ ਕੁੜੀਆਂ ਦੀ ਰੇਸ਼ੋ ਭਾਰਤ ਦੀ ਨੈਸ਼ਨਲ ਰੇਸ਼ੋ ਤੋਂ ਵੀ ਉੱਪਰ ਹੈ। ਸ਼ੁਰੂਆਤ ਆਪਾਂ ਉੱਥੋਂ ਹੀ ਕਰਨੀ ਹੈ, ਇੱਕ ਪਾਸੇ ਪੰਜਾਬ ਦੀ ਧਰਤੀ, ਦੂਸਰੇ ਪਾਸੇ ਇਸੇ ਪੰਜਾਬ ਦੀ ਧਰਤੀ ਤੇ ਨਾਮਧਾਰੀ ਦਰਬਾਰ ਭੈਣੀ ਸਾਹਿਬ, ਜਿੱਥੇ ਉਹਨਾਂ ਦੀ ਇੱਕ ਰਵਾਇਤ ਚਲੀ ਆਉਂਦੀ ਹੈ ਕਿ ਲੜਕੀਆਂ ਦੇ ਸਮੂਹਕ ਵਿਆਹ ਹੁੰਦੇ ਨੇ, ਸਾਦੇ ਮੁਰਾਦੇ ਕੱਪੜੇ ਤੇ ਉਹੀ ਚਿੱਟੇ ਕੁੜਤੇ ਪਜਾਮੇ, ਉਹੀ ਸਟਾਈਲ। ਆਪਣੇ ਇੱਥੇ ਡਾਕਟਰ ਮਨਜੀਤ ਸਿੰਘ ਹੁੰਦੇ ਸੀਗੇ, ਇੱਥੇ ਲਾਅ ਦੇ ਹੈੱਡ ਸੀਗੇ, ਉਹ ਵੀ ਮਤਲਬ ਯੂਨੀਵਰਸਿਟੀ ਤੋਂ ਲੈ ਕੇ ਹੁਣ ਤੱਕ ਵੀ ਉਹੀ ਕੁੜਤੇ ਪਜਾਮੇ 'ਚ ਰਹਿੰਦੇ ਨੇ, ਕੋਈ ਫਾਲਤੂ ਪਹਿਰਾਵੇ 'ਚ ਤਬਦੀਲੀ ਨਹੀਂ ਹੈ, ਸਾਦਗੀ ਹੈ, ਚਾਹ ਤੱਕ ਨਹੀਂ ਪੀਂਦੇ। ਪਰ ਇਹ ਜਿਹੜਾ ਅੰਕੜਾ ਉੱਥੋਂ ਸ਼ੁਰੂ ਕਰਾਂਗੇ ਕਿ ਉਸ ਭਾਈਚਾਰੇ 'ਚ ਲੜਕੀਆਂ ਦੀ ਤਾਦਾਦ ਨੈਸ਼ਨਲ ਰੇਸ਼ੋ ਤੋਂ ਵੀ ਉੱਪਰ ਹੈ, ਪਰ ਅਫਸੋਸ ਕਿ ਸਿੱਖਾਂ 'ਚ ਇਹ ਰੇਸ਼ੋ ਚਿੰਤਾਜਨਕ ਹੈ। ਜੀ ਡਾਕਟਰ ਸਾਹਿਬ।
ਬਿਲਕੁਲ। ਮੈਂ ਅਸਲ 'ਚ ਅ, ਜਿੰਨੇ ਵੀ ਮੈਨੂੰ ਸਨਮਾਨ ਅੰਤਰਰਾਸ਼ਟਰੀ ਪੱਧਰ ਤੇ ਜਾਂ ਰਾਸ਼ਟਰੀ ਪੱਧਰ ਤੇ ਮਿਲੇ ਵੀ ਸਨ, ਕੰਮ ਉਹ ਇਸੇ ਫੀਮੇਲ ਫੀਟੀਸਾਈਡ ਉੱਤੇ ਹੀ ਕੀਤੇ ਸਦਕਾ ਮਿਲੇ ਸਨ। ਤੁਸੀਂ ਅੱਜ ਮੇਰਾ ਇੱਕ ਤਰੀਕੇ ਰਿਸਦਾ ਜ਼ਖਮ ਛੇੜ ਦਿੱਤਾ, ਕਿਉਂਕਿ ਸ਼ਾਇਦ ਉਹ ਢੰਗ ਤੇ ਤਰੀਕੇ, ਕਿਉਂਕਿ ਗੱਲ ਜੇ ਮੈਂ ਤੁਹਾਨੂੰ ਲੈ ਚੱਲਾਂ ਲਗਭਗ ਤੀਹ ਵਰੇ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਸੋ ਥੋੜੀ ਜਿਹੀ ਇੰਟਰਨੈਟ ਦੀ ਦਿੱਕਤ ਹੈ। ਹਾਂਜੀ, ਕੰਟੀਨਿਊ ਪਲੀਜ਼, ਵਿੱਚ ਕਾਲ ਆ ਰਹੀ ਹੈ, ਤੁਹਾਡਾ ਸਕੇਜੂਲ ਬਹੁਤ ਟਾਈਟ ਹੁੰਦਾ, ਉਦੋਂ ਲਿੰਕ ਕੱਟ ਜਾਂਦਾ ਹੈ। ਕੰਟੀਨਿਊ ਡਾਕਟਰ ਸਾਹਿਬ ਪਲੀਜ਼, ਆਪਣੀ ਗੱਲਬਾਤ ਹੋ ਰਹੀ ਹੈ ਭੈਣ ਰਾਣੀ ਹਰਸ਼ਿੰਦਰ ਕੌਰ ਨਾਲ ਜੀ, ਲਗਾਤਾਰ ਪਲੀਜ਼।
ਜੀ ਸੌਰੀ, ਉਹ ਵਿੱਚ ਲਾਈਟ ਚਲੀ ਜਾਂਦੀ ਹੈ।
ਹਾਂਜੀ ਹਾਂ, ਕਾਲ ਦੀ ਦਿੱਕਤ ਕੋਈ ਨਹੀਂ ਜੀ।
ਤੇ ਉਹ ਅ, ਅਸਲ 'ਚ ਅ, ਜਿਹੜਾ ਢੰਗ ਤੇ ਤਰੀਕੇ ਜੋ ਮੈਂ ਆਪਣੇ ਅੱਖੀਂ ਜਾਂ ਕੰਨੀ ਵੇਖ ਕੇ, ਜੋ ਮੈਂ ਪੁਰਾਣੇ ਸਮਿਆਂ 'ਚ, ਕਿਉਂਕਿ ਉਦੋਂ ਤੁਸੀਂ ਦੇਖੋਗੇ ਕੋਈ ਇੰਟਰਨੈਟ ਨਹੀਂ ਸੀ, ਕੋਈ ਵੀ ਇਸ ਤਰੀਕੇ ਦਾ ਕੰਮ ਇੰਨੀ ਡੂੰਘਾਈ ਵਿੱਚ ਨਹੀਂ ਸੀ ਹੋ ਰਿਹਾ, ਕੋਈ ਸ਼ਿੱਦਤ ਨਾਲ ਇਸ ਤਰੀਕੇ ਦੀ ਜੇ ਤੁਸੀਂ ਲੱਭਣ ਦੀ ਵੀ ਕੋਸ਼ਿਸ਼ ਕਰੋਗੇ ਤਾਂ ਉਦੋਂ ਕੁਛ ਏਦਾਂ ਕੀਤਾ ਲੱਭਦਾ ਨਹੀਂ, ਬਲਕਿ ਲੋਕ ਬੜੇ ਖੁੱਲ੍ਹੇ ਸਨ ਇਹ ਕਹਿਣ ਨੂੰ ਕਿ ਹਾਂਜੀ ਅਸੀਂ ਮਾਰੀਆਂ ਨੇ।
ਹੂੰ
ਮੇਰੀ ਉਦੋਂ ਵੀ ਖੋਜ ਇੱਕ ਇੰਟਰਨੈਸ਼ਨਲ ਪੱਧਰ ਤੱਕ ਛਪੀ ਸੀ, ਜਦੋਂ ਅਸੀਂ ਪਿੰਡਾਂ 'ਚੋਂ ਇਸ ਤਰ੍ਹਾਂ ਕੱਢ ਕੇ ਬਣਾ ਰਹੇ ਸਾਂ ਕਿ ਅ, ਇੰਨਾ ਅ, ਫੀਸਦ ਜਿਹੜੇ ਲੋਕ ਮਾਰ ਰਹੇ ਨੇ ਤੇ ਕਿਹੜੇ-ਕਿਹੜੇ ਢੰਗ ਤਰੀਕੇ ਲੱਭ ਰਹੇ ਨੇ, ਕਿਸ ਤਰੀਕੇ ਉਹ ਨਵ ਜੰਮੀ ਨੂੰ ਕੋਈ ਬਾਲਟੀ 'ਚ ਡੁਬੋਂਦਾ ਤੇ ਕੋਈ ਅ, ਨ- ਜਿਹੜਾ ਘਰ ਦੇ ਹੀ ਬਾਹਰ ਉਹਨਾਂ ਨੇ ਦਰਵਾਜ਼ੇ ਦੇ ਨਾਲ ਹੀ ਖੂਹ ਬਣਾਇਆ ਹੁੰਦਾ ਸੀ
ਜੀ
ਜੀ ਸੁੱਟ ਕੇ ਤੇ ਕਿਵੇਂ ਉੱਤੇ ਭੂਸਾ ਪਾ ਦਿੰਦੇ ਸੀ। ਯਾਨੀ ਬਹੁਤ ਅਲੱਗ-ਅਲੱਗ ਢੰਗ ਸਨ, ਕੋਈ ਸੂਰਾਂ ਦੇ ਵਾੜੇ 'ਚ ਸੁੱਟਦਾ ਸੀ, ਕਿਵੇਂ ਦੇ ਅ, ਚੀਜ਼ਾਂ ਮੈਂ ਤਾਂ ਸੁਣ ਸੁਣ ਕੇ ਹੀ ਹੌਲ ਜਿਹਾ ਪੈਂਦਾ ਸੀ ਕਿ ਕਿੱਥੇ ਅਸੀਂ ਖੜੇ ਹਾਂ, ਕੀ ਕੁਛ ਹੋ ਰਿਹਾ। ਉਸ ਵਾਪਰਨ ਤੋਂ ਜਦੋਂ ਕਹਿੰਦੇ ਨੇ ਯੂ ਐਨ ਦੀ ਹੋਈ ਇਹ ਤਾਂ ਨਿਊਜ਼ ਹੈ, ਤੁਸੀਂ ਪੜ੍ਹ ਸਕਦੇ ਹੋ ਕਿ ਪੰਤਾਲੀ ਪੁਆਇੰਟ ਅੱਠ ਮਿਲੀਅਨ ਗਰਲਜ਼ ਮਿਸਿੰਗ ਨੇ ਇੰਡੀਆ ਵਿੱਚ, ਜੋ ਕਿ ਆਪਾਂ ਸਮਝ ਸਕਦੇ ਹਾਂ ਕਿੰਨੀ ਭਾਰੀ ਮਾਤਰਾ ਅਸੀਂ ਮਾਰ ਮਾਰ ਕੇ ਜਿੱਥੇ ਹੱਦ ਤੇ ਲਿਆ ਖੜੇ ਹਾਂ ਕਿ ਸਿਰਫ ਉੱਨੀ ਸੌ ਨੱਬੇ ਤੋਂ ਹੀ ਦਸ ਮਿਲੀਅਨ ਕੁੜੀਆਂ ਤਾਂ ਜਿਹੜੀਆਂ ਅਸੀਂ ਗਾਇਬ ਕੀਤੀਆਂ, ਉਹਨਾਂ ਵਿੱਚ ਹਰ ਸਾਲ ਅੱਜ ਵੀ ਪੰਜ ਲੱਖ ਅਸੀਂ ਬੇਟੀਆਂ ਮਾਰ ਰਹੇ ਹਾਂ। ਜਿਨ੍ਹਾਂ ਵਿੱਚ ਇੱਕ ਤੁਸੀਂ ਜ਼ਿਕਰ ਕੀਤਾ, ਮੈਂ ਉਹਦੇ ਤੇ ਉਹਨਾਂ ਦੇ ਲੇਖ ਵੀ ਲਿਖਿਆ, ਮੈਂ ਉੱਥੇ ਆਪ ਗਈ ਵੀ ਹਾਂ ਭੈਣੀ ਸਾਹਿਬ, ਜਿਸ ਢੰਗ ਨਾਲ ਬਰਾਬਰੀ ਸਹੀ ਮਾਇਨਿਆਂ ਵਿੱਚ ਉੱਥੇ ਦਿਸਦੀ ਏ, ਵਾਕਈ ਬਾ ਕਮਾਲ ਏ।
ਹੂੰ
ਅਹ ਮੈਂ ਬਕਾਇਦਾ ਜਿਵੇਂ ਦੱਸਿਆ ਉਸ ਤੇ ਲਿਖਿਆ ਵੀ ਹੈ। ਤੇ ਮੈਂ ਜਦੋਂ ਆਪ ਤੁਸੀਂ ਵਿੱਚ ਜਾ ਕੇ ਦੇਖੋ, ਉਹ ਹੋਰ ਵੀ ਚੀਜ਼ ਵੱਖਰੀ ਹੋ ਜਾਂਦੀ ਹੈ ਕਿ ਕਿੰਨੀ ਉੱਥੇ ਅਹ ਜਿਹੜਾ ਵਿਤਕਰਾ ਅਸੀਂ ਆਮ ਬਣਾਇਆ ਹੋਇਆ ਉੱਦਾਂ ਦਾ ਨਹੀਂ, ਯਾਨੀ ਹੀ ਇੱਜ਼ਤ ਔਰਤ ਦੀ ਹਰ ਥਾਈਂ ਬਰਾਬਰੀ ਜਿਸ ਤਰੀਕੇ ਦੀ ਉੱਥੇ ਦਿਸਦੀ ਆ, ਉਹ ਕਿਤੇ ਵੀ ਹੋਰ ਨਹੀਂ।
ਜੀ ਹੂੰ ਜੀ ਹੂੰ ਹੂੰ
ਮੈਨੂੰ ਅੱਜ ਵੀ ਮੈਂ ਤੁਹਾਨੂੰ ਜੇ ਦਾਅਵੇ ਨਾਲ ਕਹਿ ਦਿਆਂ ਵੀ ਸਾਡੇ ਕਦੇ ਵੀ ਹਰਿਮੰਦਰ ਸਾਹਿਬ ਦੇ ਅੰਦਰ ਮੈਨੂੰ ਦੱਸ ਦੇਣਾ ਕਿ ਕਦੇ ਅਸੀਂ ਦੇਖਿਆ ਹੋਵੇ, ਕਦੇ ਔਰਤਾਂ ਨੇ ਕੀਰਤਨ ਕੀਤਾ ਹੋਵੇ, ਇਸ ਤਰ੍ਹਾਂ ਦੀ ਚੀਜ਼ ਨਹੀਂ।
ਹੂੰ ਹੂੰ
ਪਰ ਉੱਥੇ ਬੇਟੀਆਂ ਕੀਰਤਨ ਕਰ ਸਕਦੀਆਂ ਨੇ, ਖੁੱਲ੍ਹੇਆਮ ਸਵਾਲ ਪੁੱਛ ਸਕਦੀਆਂ ਨੇ, ਪੂਰਾ ਜਦੋਂ ਤੁਸੀਂ ਸਾਰੇ ਹਾਲ 'ਚ ਉੱਥੇ ਬੈਠੇ ਨੇ, ਕੋਈ ਦਿੱਕਤ ਕੁਛ, ਸਾਰੀ ਉਹ ਯਾਨੀ ਪੰਗਤ ਸਭ ਬਰਾਬਰ ਇੱਕੋ ਜਿਹਾ ਬਿਲਕੁਲ ਉੱਥੇ ਟਰੀਟਮੈਂਟ ਦਿੱਤਾ ਜਾਂਦਾ। ਮੈਂ ਆਪ ਉਹਨਾਂ ਦੀ ਸਟੇਜ ਦੇ ਉੱਤੇ ਬੈਠ ਕੇ ਸ਼ਾਮਲ ਸਾਂ ਉਹਨਾਂ ਦੇ ਸਤਿਗੁਰੂ ਨਾਲ, ਉਹਨਾਂ ਦਾ ਯਾਨੀ ਜੋ ਮਾਹੌਲ ਸੀ, ਬਕਾਇਦਾ ਉਹਨਾਂ ਨੇ ਖੁੱਲ੍ਹਾ ਬੋਲਣ ਲਈ ਵੀ ਸਮਾਂ ਦਿੱਤਾ।
ਹੂੰ ਜੀ ਹੂੰ
ਮੈਂ ਤਾਂ ਦੱਸ ਰਹੀ ਹਾਂ ਕਿ ਮੈਂ ਉਹਨਾਂ ਵਿੱਚ ਰਚੀ ਹਾਂ, ਉਹਨਾਂ ਬੇਟੀਆਂ ਦੇ ਵਿੱਚ, ਉਹਨਾਂ ਦੀਆਂ ਜਿਸ ਤਰੀਕੇ ਦੀਆਂ ਕੁਝ ਇਹ ਨਹੀਂ ਹੈ ਕਿ ਮੈਂ ਕਹਾਂ ਕਿਤੇ ਵੀ ਸੌ ਫੀਸਦ ਹਮੇਸ਼ਾ ਹੀ ਠੀਕ ਹੁੰਦਾ, ਇਹ ਚੀਜ਼ ਮੇਰੇ ਵੱਲੋਂ ਵੀ ਕਹਿਣੀ ਗਲਤ ਹੋਏਗੀ।
ਜੀ ਹੂੰ
ਜ਼ਰੂਰ ਵਿੱਚ ਹੁੰਦੇ ਨੇ ਜਿਹੜੇ ਕੁਛ ਵੱਖ ਤਰ੍ਹਾਂ ਦੀਆਂ ਕੋਈ ਦੁੱਖ ਜਾਂ ਤਕਲੀਫ।
ਹਾਂ, ਵਿਚਾਰਧਾਰਾ ਕੋਈ ਵੱਖਰਾ ਹੋ ਸਕਦਾ, ਪਰ ਜਿਹੜੀ ਨੈਸ਼ਨਲ ਰੇਸ਼ੋ ਤਾਂ ਔਨ ਰਿਕਾਰਡ ਹੈ ਕਿ ਉਸ ਸਮਾਜ ਦੇ ਵਿੱਚ ਸ਼ਾਇਦ ਕਿਉਂਕਿ ਦਾਜ ਇੱਕ ਵੱਡੀ ਅਲਾਮਤ ਸੀ। ਭੈਣ ਰਾਣੀ, ਇੱਕ ਮੈਂ ਰਿਪੋਰਟ ਸਾਂਝੀ ਕਰਾਂਗਾ ਕਿਉਂਕਿ ਫਿਗਰ ਫੈਕਟ ਦੇ ਆਧਾਰ ਤੇ ਗੱਲ ਕਰਨੀ ਕਿਸੇ ਨੂੰ ਬੁਰੀ ਲੱਗਣੀ ਹੈ, ਇਤਿਹਾਸ ਦਾ ਇਹ ਪੱਖ ਹੈ। ਇਹ ਜਿਹੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਾਲ ਪੀੜ੍ਹੀ, ਇਹ ਕਾਲ ਪੀੜ੍ਹੀ ਇੱਕ ਕਿਤਾਬ ਲਿਖੀ ਹੈ ਸੁਹਿੰਦਰਬੀਰ ਸਿੰਘ ਵਣਜਾਰਾ ਬੇਦੀ ਨੇ, ਹਾਲਾਂਕਿ ਖੁਦ ਬੇਦੀ ਭਾਈਚਾਰੇ ਸੀ। ਇਹ ਜਿਹੜੀਆਂ ਕੁਝ ਮਿੱਥਾਂ ਨੇ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਘਾਣ ਕੀਤਾ ਤੇ ਕਰ ਰਹੇ ਨੇ। ਇਹ ਕਾਲ ਪੀੜ੍ਹੀ ਅਸਲ 'ਚ ਜਿਵੇਂ ਕਹਿੰਦੇ ਕਾਲ ਕਾਲ ਪੀੜ੍ਹੀ, ਪੀੜ੍ਹੀ ਹੁੰਦੀ ਹੈ ਬਹਿਣ ਵਾਲੀ। ਉਹ ਲਿਖਦੇ ਨੇ ਕਿ ਇਤਿਹਾਸ 'ਚ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਬੇਦੀਆਂ ਦੀਆਂ ਧੀਆਂ ਨੂੰ ਗੁਰੂ ਨਾਨਕ ਦੇਵ ਜੀ ਦਾ ਅੰਸ਼ ਔਲਾਦ ਸਮਝ ਕੇ ਉਹਨਾਂ ਪ੍ਰਤੀ ਸਤਿਕਾਰ ਵਜੋਂ ਕੋਈ ਵਿਆਹ ਨਹੀਂ ਸੀ ਕਰਦਾ। ਉਦੋਂ ਬੇਦੀਆਂ ਦੇ ਵਿੱਚ ਕੁੜੀਆਂ ਮਾਰਨ ਦਾ ਰਿਵਾਜ ਆਮ ਪ੍ਰਚਲਿਤ ਹੋ ਗਿਆ। ਰਵਾਇਤ ਹੈ ਕਿ ਬਾਬਾ ਸ਼੍ਰੀ ਚੰਦ ਜੀ ਦਾ ਮੰਦਿਰ ਹੈ ਜੋ ਕਿ ਪੱਖੋਕੇ ਦੇ ਵਿੱਚ ਇਹਨਾਂ ਨੇ ਇਹ ਦੱਸਿਆ। ਸੋ ਉਸ ਦੌਰਾਨ ਇਹ ਜਿਹੜਾ ਮੰਦਰ ਉਹਨਾਂ ਨੇ ਦੱਸਿਆ ਕਿ ਇਤਿਹਾਸ 'ਚ ਇੱਕ ਸਮਾਂ ਆਇਆ ਜਦੋਂ ਬੇਦੀਆਂ ਦੇ ਵਿੱਚ ਬੇਦੀਆਂ ਦੀਆਂ ਧੀਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਅੰਸ਼ ਵੰਸ਼ ਔਲਾਦ ਸਮਝ ਕੇ ਉਹਨਾਂ ਪ੍ਰਤੀ ਸਤਿਕਾਰ ਵਜੋਂ ਕੋਈ ਵਿਆਹ ਨਹੀਂ ਸੀ ਕਰਦਾ। ਉਦੋਂ ਬੇਦੀਆਂ ਦੇ ਵਿੱਚ ਕੁੜੀਆਂ ਮਾਰਨ ਦਾ ਰਿਵਾਜ ਆਮ ਪ੍ਰਚਲਿਤ ਹੋ ਗਿਆ। ਰਵਾਇਤ ਹੈ ਕਿ ਬਾਬਾ ਸ਼੍ਰੀ ਚੰਦ ਦੇ ਮੰਦਰ, ਜੋ ਕਿ ਪੱਖੋਕੇ ਡੇਰਾ ਬਾਬਾ ਨਾਨਕ ਦੇ ਵਿੱਚ ਹੈ, ਉੱਥੇ ਇੱਕ ਕਾਲ ਪੀੜ੍ਹੀ ਪਈ ਹੈ। ਕਦੇ ਇੱਕ ਕਾਲ ਪੀੜ੍ਹੀ ਪਈ ਹੁੰਦੀ ਸੀ, ਇਸ ਨੂੰ ਅੱਗੇ ਪੀੜ੍ਹੀ ਪਈ ਹੁੰਦੀ ਸੀ ਜਿਹਨੂੰ ਕਾਲ ਪੀੜ੍ਹੀ ਕਹਿੰਦੇ ਸੀ। ਤੇ ਜਦੋਂ ਬੇਦੀਆਂ ਦੇ ਘਰ ਦੇ ਵਿੱਚ ਕੋਈ ਧੀ ਜੰਮਦੀ ਸੀ ਤੇ ਉਸ ਨੂੰ ਇਸ ਕਾਲ ਪੀੜ੍ਹੀ ਦੇ ਉੱਤੇ ਲਟਾ ਦਿੱਤਾ ਜਾਂਦਾ ਸੀ, ਜਿੱਥੇ ਉਹ ਕੁੜੀ ਆਪਣੇ ਆਪ ਹੀ ਪਈ ਪਈ ਮਰ ਜਾਂਦੀ ਸੀ। ਤੇ ਮਗਰੋਂ ਰਾਵੀ ਦੇ ਵਿੱਚ ਜਦੋਂ ਹੜ੍ਹ ਆਉਂਦੇ ਸੀ ਤਾਂ ਇਸ ਮੰਦਰ ਦੀ ਤਬਾਹੀ ਹੋ ਗਈ ਤੇ ਇਹ ਪੀੜ੍ਹੀ ਵੀ ਰੁੜ ਗਈ ਤੇ ਉਹ ਜਗ੍ਹਾ ਵੀ ਰੁੜ ਗਈ। ਯਾਨੀ ਪੱਖੋਕੇ ਡੇਰਾ ਬਾਬਾ ਨਾਨਕ ਸ਼ਾਇਦ ਪਾਕਿਸਤਾਨ ਵਾਲੇ ਹਿੱਸੇ ਵਿੱਚ ਇਹ ਕਿਤੇ ਹੋਵੇ। ਇਹ ਕਿਤਾਬ ਔਨ ਰਿਕਾਰਡ ਹੈ, ਮੇਰੇ ਕੋਲ ਵੀ ਪਈ ਹੈ, ਤੁਸੀਂ ਕਿਤੇ ਵੀ ਚੈੱਕ ਕਰ ਸਕਦੇ ਹੋ। ਆ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿਉਂਕਿ ਇਹ ਇੱਕ ਲਿਖਤ ਦਾ ਪੱਖ ਹੈ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਕਿਸੇ ਨੇ ਸਿੱਖ ਪੰਥ ਵਿਰੋਧੀ ਨੇ ਲਿਖ ਦਿੱਤੀ ਜਾਂ ਕਿਸੇ ਬੇਦੀਆਂ ਦੇ ਵਿਰੋਧੀ ਨੇ ਲਿਖ ਦਿੱਤੀ। ਲਿਖਣ ਵਾਲਾ ਪੰਜਾਬ ਦਾ ਬਹੁਤ ਜ਼ਿੰਮੇਵਾਰ ਇਤਿਹਾਸਕ ਵਿਰਾਸਤ ਦਾ ਜੇ ਕੰਮ ਕਿਸੇ ਨੇ ਕੀਤਾ ਤਾਂ ਵਣਜਾਰਾ ਬੇਦੀ ਤੋਂ ਵੱਧ ਕਿਸੇ ਦਾ ਕੰਮ ਨਹੀਂ। ਦਵਿੰਦਰ ਸਤਿਆਰਥੀ ਦਾ ਕੁਛ ਕੰਮ ਹੈ ਤੇ ਮੇਰੇ ਖਿਆਲ ਇਸ ਪੁਰਾਣੀ ਪੀੜ੍ਹੀ ਦੇ ਇਹ ਲੇਖਕ ਸਨ ਜਿਨ੍ਹਾਂ ਦਾ ਪੰਜਾਬ ਦੀ ਹੈਰੀਟੇਜ ਤੇ ਇੰਨਾ ਕੰਮ ਹੈ। ਇਹਨਾਂ ਨੇ ਪਿੰਡ-ਪਿੰਡ ਫਿਰ ਕੇ ਜਗ੍ਹਾ-ਜਗ੍ਹਾ ਜਾ ਕੇ ਹਵਾਲਿਆਂ ਸਹਿਤ ਇੱਕ ਇਨਸਾਈਕਲੋਪੀਡੀਆ ਲਿਖਿਆ ਸੀ। ਸੋ ਉਸ ਦੇ ਵਿੱਚ ਸੁਹਿੰਦਰਬੀਰ ਸਿੰਘ ਵਣਜਾਰਾ ਬੇਦੀ ਦੀ ਇਹ ਲਿਖਤ ਹੈ ਜਿਹੜੀ ਸਾਨੂੰ ਕਿਤੇ ਨਾ ਕਿਤੇ ਦੱਸਦੀ ਹੈ ਕਿ ਸ਼ਾਇਦ ਇਹ ਜਿਹੜੇ ਮਾੜੀਆਂ ਕੁਰਹਿਤਾਂ ਸੀ, ਇਹਨਾਂ ਪਿੱਛੇ ਸਾਡੀ ਉਹੀ ਐਂਟੀ ਸਿੱਖ ਫਲਸਫਾ ਜਿਹੜੀ ਹੈ ਉਹ ਸੋਚ ਸੀਗੀ ਜਾਂ ਸਨਾਤਨ ਦੀ ਇਹ ਸੋਚ ਸੀ, ਜਿਸ ਦੇ ਵਿੱਚ ਕੁਝ ਲੋਕਾਂ ਨੇ ਸਿੱਖੀ ਦੇ ਵਿੱਚ ਉਹ ਗੁਰੂ ਨਾਨਕ ਸਾਹਿਬ ਦਾ ਔਰਤ ਨੂੰ ਬਰਾਬਰੀ ਦੇਣ ਦਾ ਜਿਹੜਾ ਸਿਧਾਂਤ ਸੀ ਉਸ ਦੀ ਟੇਢੇ ਤਰੀਕੇ ਦੇ ਨਾਲ ਜਿਹੜੀ ਆ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਦਾ ਇੱਕ ਹਿੱਸਾ ਹੋ ਸਕਦਾ ਹੈ। ਜੀ ਭੈਣ ਰਾਣੀ।
ਜੀ, ਇਹ ਜਿੰਨਾ ਕੁ ਜੇ ਤੁਸੀਂ ਬਹੁਤ ਜਿਵੇਂ ਇਸੇ ਤਰ੍ਹਾਂ ਪਿੱਛੇ ਜਾਓਗੇ, ਜਦੋਂ ਇਤਿਹਾਸ ਵਿੱਚ ਝਾਤ ਮਾਰੀਏ, ਲੰਡਨ ਦੇ ਵਿੱਚ ਵੀ ਇਹ ਜ਼ਿਕਰ ਮਿਲਦਾ ਜੇ ਉੱਥੇ ਜੇ ਤੁਸੀਂ ਦੇ ਇੱਕ ਮਿਊਜ਼ੀਅਮ ਵਿੱਚ ਜਿੱਥੇ ਮੈंने ਮੇਰੀ ਨਜ਼ਰੀ ਗੱਲ ਪਈ ਸੀ ਕਿ ਲੰਡਨ ਬ੍ਰਿਜ ਤੱਕ ਦੇ ਵਿੱਚ ਉਹਦੀ ਸਟਰੈਂਥ ਨੂੰ ਮੇਨਟੇਨ ਕਰਨ ਲਈ ਉੱਥੇ ਵੀ ਨਵ ਜੰਮੀ ਧੀ ਦਾ ਹੀ ਉਹਦੇ ਵਿੱਚ ਦੱਬਿਆ ਜਾਣਾ, ਇਸ ਤਰ੍ਹਾਂ ਦਾ ਜ਼ਿਕਰ।
ਜੀ ਬਲੀ
ਜੇ ਉਹਦੇ ਚ ਕਿੰਨੀ ਕੁ ਅਸਲੀਅਤ ਹੈ, ਨਹੀਂ ਅਸਲੀਅਤ, ਮੈਂ
ਹੂੰ ਹਾਂ, ਇਹ ਵੈਸੇ ਮੈਂ ਤੁਹਾਡੀ ਗੱਲ 'ਚ ਵਾਧਾ ਕਰ ਦਿਆਂ ਭੈਣ ਰਾਣੀ, ਇੱਕ ਪੰਜਾਬੀ ਗੀਤਾਂ 'ਚ ਇੱਕ ਪੀਤੋ ਦਾ ਖੂਹ ਗੀਤ ਆਉਂਦਾ, ਲੋਕ ਗੀਤ।
ਉਹਦੇ ਵਿੱਚ ਵੀ ਪੀਤੋ ਦਾ ਖੂਹ ਜਿਹੜਾ ਗੀਤ ਸੀਗਾ, ਉਸ ਦੇ ਵਿੱਚ ਵੀ ਨੂੰਹ ਦੀ ਬਲੀ ਲਈ ਗਈ ਹੈ, ਕਿਉਂਕਿ ਜਦੋਂ ਖੂਹ ਪੱਟਿਆ ਜਾਂਦਾ ਸੀ ਥੱਲੇ ਲੱਕੜ ਦਾ ਚੱਕ ਹੁੰਦਾ ਸੀਗਾ, ਜਿੱਥੇ ਅੱਜ ਕੱਲ੍ਹ ਜਿਵੇਂ ਕਹਿੰਦੇ ਨੇ ਚੱਕ ਨੰਬਰ ਛੱਤੀ, ਉਸ ਚੱਕ ਤੇ ਇੱਕ ਨੰਬਰ ਲੱਗਦਾ ਹੁੰਦਾ ਸੀ। ਹਰ ਖੂਹ ਪੱਟਣ ਤੋਂ ਪਹਿਲਾਂ ਜਦੋਂ ਇੱਟਾਂ ਚਿਣਨੀਆਂ ਸ਼ੁਰੂ ਹੁੰਦੀਆਂ ਸੀ, ਉੱਥੇ ਕੜੇ ਦੀ ਸ਼ਕਲ ਦਾ ਗੋਲ ਲੱਕੜ ਹੁੰਦੀ ਸੀ ਜਿਹਨੂੰ ਚੱਕ ਕਹਿੰਦੇ ਸੀ। ਮਿਲਣੋਂ ਰਹਿ ਗਿਆ ਯਾਰਾ ਖੂਹ ਦਾ ਚੱਕ ਹੋ ਗਿਓ। ਸੋ ਉਸ ਸਿਲਸਿਲੇ 'ਚ ਉਸ ਚੱਕ ਦੇ ਨਾਲ ਵੀ ਕਈ ਵਾਰੀ ਬਲੀ ਦਿੱਤੀ ਜਾਂਦੀ ਸੀ, ਹਾਲਾਂਕਿ ਬਲੀ ਨਰ ਦਿੱਤੀ ਜਾਂਦੀ ਹੈ ਜਿਵੇਂ ਨਾਰੀਅਲ ਹੈ ਬੰਦੇ ਦੀ, ਪਰ ਫੀਮੇਲ ਦੀ ਬਲੀ ਪੰਜਾਬ 'ਚ ਉਸ ਲੜਕੀ ਦਾ ਜਿਹੜਾ ਗੀਤ ਕਿਤੇ ਪਿਆ ਮੇਰੇ ਕੋਲ ਪੁਰਾਣੀ ਵਿਰਾਸਤ 'ਚੋਂ ਵੀ ਇਹਨਾਂ ਦੀ ਕਿਤਾਬ 'ਚ ਹੀ ਹੈ, ਬੇਦੀ ਸਾਹਿਬ ਦੀ 'ਚ, ਉਸ ਦੇ ਵਿੱਚ ਔਰਤ ਬਲੀ ਦਾ ਵੀ ਜ਼ਿਕਰ ਹੈ। ਜੀ ਡਾਕਟਰ ਸਾਹਿਬ।
ਜੀ ਬਿਲਕੁਲ, ਬਾਲ ਹੈਮਨ ਦੇਵਤਾ ਦਾ ਤੁਸੀਂ ਉਹ ਵੀ ਜੇ ਤੁਸੀਂ ਲੱਭ ਚਾਹੋਗੇ ਤੁਹਾਨੂੰ ਮਿਲੇਗਾ।
ਹਾਂ,
ਉਹਦੇ 'ਚ ਵੀ ਸਾਲ ਵਿੱਚ ਇੱਕ ਵਾਰ ਜਦੋਂ ਉਹਦਾ ਦਿਨ ਮਨਾਉਂਦੇ ਸਨ ਤਾਂ ਬਾਲਟੀ ਭਰ ਕੇ ਨਵ ਜੰਮੀਆਂ ਧੀਆਂ ਦੇ ਦਿਲ ਨਿਚੋੜ ਕੇ ਉਹਦਾ ਖੂਨ ਭਰਿਆ ਜਾਂਦਾ ਸੀ, ਬਾਲਟੀ ਨਾਲ ਨਵਾਇਆ ਜਾਂਦਾ ਸੀ।
ਓ ਮਾਈ ਗॉड।
ਸੋਚ ਲਓ ਕਿ ਇੱਕ ਬਾਲਟੀ ਭਰਨੀ ਕਿੰਨੀਆਂ ਕੁ ਧੀਆਂ ਦਾ ਉਦੋਂ ਖਤਮ ਕੀਤਾ ਜਾਣਾ ਸੀ। ਤਿੰਨ ਸੌ ਤਰਿਆਸੀ ਜਾਤੀਆਂ ਸਾਡੇ ਧਰਤੀ ਤੇ ਮੁੱਕ ਚੁੱਕੀਆਂ ਨੇ, ਜਿਹੜੀਆਂ ਸਿਰਫ ਤੇ ਸਿਰਫ ਉਹਨਾਂ ਨੇ ਇਹੀ ਰੂਟੀਨ ਭਾਲ ਲਿਆ ਸੀ, ਧੀਆਂ ਮਾਰਨੀਆਂ ਨੇ।
ਹੂੰ
ਇੱਕ ਜ਼ਿਕਰ ਮਿਲਦਾ ਜੇ ਕਿ ਜੈਪੁਰ ਦੇ ਅੰਦਰ ਕਿਤੇ ਜੋ ਭੱਟੀ ਕਮਿਊਨਿਟੀ, ਮੇਰਾ ਇਹ ਲਿਖਿਆ ਨਹੀਂ, ਮੈਂ ਫਿਰ ਵਾਰ-ਵਾਰ ਕਹਿ ਦਿਆਂ ਤਾਂ ਜ਼ਿਕਰ ਹੀ ਮਿਲਦੇ ਨੇ, ਇਹਨਾਂ 'ਚ ਕਿੰਨੀ ਸੱਚਾਈ ਕਿੰਨੀ ਨਹੀਂ, ਕਿ ਇੱਕ ਸਮਾਂ ਆ ਗਿਆ ਸੀ ਕਿ ਉਹਨਾਂ ਦੇ ਦਸ ਹਜ਼ਾਰ ਪਿੱਛੇ ਕੁੱਲ ਪੰਜਾਹ ਕੇ ਸੱਠ ਹੀ ਰਹਿ ਗਈਆਂ ਸਨ।
ਹੂੰ
ਹੁਣ ਇਹ ਕਿਸ ਸਮੇਂ ਦੀ ਗੱਲ ਹੈ, ਕਦੋਂ ਇਹ ਲਿਖਿਆ ਵੀ ਇੱਕ ਸਮਾਂ ਸੀ ਜਦੋਂ ਉੱਥੇ, ਤੇ ਇਹ ਵੀ ਲਿਖਦਾ ਕਿ ਜਦੋਂ ਅਰਬ ਹਮਲਾਵਰ ਆਏ ਸਨ ਉਹ ਬਾਅਦ ਇਹ ਸਨਾਤਨ ਧਰਮ ਵਾਲਿਆਂ ਨੇ ਇਸ ਨੂੰ ਅਪਣਾ ਲਿਆ ਕਿ ਹਾਂਜੀ ਇਹ ਤਾਂ ਇੱਕ ਸਾਡੇ ਤੇ ਬੋਝ ਨੇ, ਇਹ ਸਮਝ ਲਿਆ ਗਿਆ ਕਿ ਪੱਥਰ ਨੀਵੀਆਂ ਨੇ, ਬੋਝ ਨੇ, ਸੋ ਸਾਰੀ ਉਮਰ ਅਸੀਂ ਅਹ ਪੁੱਤਰ ਵਾਲਿਆਂ ਦੀ ਦਹਿਲੀਜ਼ ਤੇ ਸਿਰ ਝੁਕਾਉਣਾ ਜੇ, ਤੇ ਮਰ ਵੀ ਗਈ ਤਾਂ ਵੀ ਚਾਦਰ ਸਾਡੇ ਵੱਲੋਂ ਹੀ ਆਣੀ ਹੈ।
ਜੀ ਹੂੰ ਹੂੰ ਹੂੰ
ਸੋ ਇੱਕ ਇਹ ਮੰਨਦਿਆਂ ਉਹਨਾਂ ਨੇ ਇਹ ਤੱਥ ਅਪਣਾ ਲਿਆ ਜਿਸ ਢੰਗ ਨਾਲ ਇਹ ਸਾਡੇ ਇਹ ਚੀਜ਼ ਸ਼ੁਰੂ ਹੋਈ, ਵਰਨਾ ਉਸ ਤੋਂ ਪਹਿਲਾਂ ਦਾ ਜ਼ਿਕਰ ਇਹੋ ਮਿਲਦਾ ਜੇ ਕਿ ਧੀਆਂ ਦਾ ਇਸ ਵੱਡੀ ਪੱਧਰ ਤੇ ਉਦੋਂ ਅਹ ਕਤਲ ਕਰਨਾ ਇੱਥੇ ਨਹੀਂ ਸੀ, ਕਿਉਂਕਿ ਉਹਨਾਂ ਨੂੰ ਜਿਵੇਂ ਦੱਸਿਆ ਜਾਂਦਾ ਕਿ ਅਹ ਮੰਦਰਾਂ ਦੇ ਅੰਦਰ ਸਗੋਂ ਇਹਨਾਂ ਦੀ ਪੂਜਾ ਕੀਤੀ ਜਾਂਦੀ ਸੀ, ਇਹਨਾਂ ਨੂੰ ਯਾਨੀ ਉਸ ਹੱਦ ਤੱਕ ਨਹੀਂ, ਪਰ ਉਹ ਅਰਬ ਹਮਲਾਵਰਾਂ ਤੋਂ ਬਾਅਦ ਦਾ ਜਿਸ ਤਰੀਕੇ ਦਾ ਨਿਵਾਣ ਇੱਥੇ ਸ਼ੁਰੂ ਹੋਇਆ ਔਰਤਾਂ ਪ੍ਰਤੀ, ਉਹ ਰੁਕਿਆ ਨਹੀਂ, ਉਹ ਅੱਜ ਤੱਕ ਵੀ ਜਾਰੀ ਹੈ।
ਜੀ ਹੂੰ ਜੀ ਜੀ
ਜਿੱਥੇ ਦੋ ਹਜ਼ਾਰ ਤੇਈ ਦੀ ਰਿਪੋਰਟ ਵੀ ਚੀਕਾਂ ਮਾਰਦੀ ਜੇ ਕਿ ਪੰਜ ਲੱਖ ਉੱਥੋਂ ਉਦੋਂ ਵੀ ਮਰ ਗਈਆਂ। ਜਿਸ ਢੰਗ ਨਾਲ ਸਾਡੀਆਂ ਹੁਣ ਤਾਂ ਅਲਟਰਾਸਾਊਂਡ ਮਸ਼ੀਨਾਂ ਜਿਹੜੀਆਂ ਤੁਸੀਂ ਹੁਣ ਦੇਖੋ ਨਾ, ਇਹ ਦਸੰਬਰ ਦੋ ਹਜ਼ਾਰ ਤੇਈ ਦੀ ਛਪੀ ਖਬਰ ਵਿੱਚ ਵੀ ਇਹ ਲੱਭਿਆ ਗਿਆ, ਫੜਿਆ ਗਿਆ ਅਲਟਰਾਸਾਊਂਡ ਜਿਹੜਾ ਕਰ ਰਿਹਾ ਸੀ, ਜਿਹੜਾ ਇਹੀ ਸੈਕਸ ਡਿਟਰਮੀਨੇਸ਼ਨ ਤੇ ਜਿਹੜਾ ਆਪਣਾ ਆਪ, ਯਾਨੀ ਉਹ ਫੜਨ ਵਾਲੇ ਡਾਕਟਰ ਦੀ ਸਟੇਟਮੈਂਟ ਹੈ ਜਿਹੜਾ ਉਹਦੀ ਚੈਕਿੰਗ ਤੇ ਗਿਆ ਕਿ ਇਹਨਾਂ ਨੇ ਘੱਟੋ ਘੱਟ ਜਿਹੜਾ ਉਹ ਆਪ ਹੀ ਮੰਨਦੇ ਨੇ ਕਿ ਮੈਂ ਤਿੰਨ ਸਾਢੇ ਤਿੰਨ ਹਜ਼ਾਰ ਇਹ ਕਰ ਚੁੱਕਾ, ਤੁਸੀਂ ਅੰਦਾਜ਼ਾ ਲਾ ਲਵੋ ਕਿ ਇਹ ਅੰਦਰ ਖਾਤੇ ਤੁਰੀ ਜਾਂਦਾ ਪਿਆ ਜੇ, ਰੁਕਿਆ ਨਹੀਂ।
ਜੀ ਹੂੰ ਜੀ
ਪਰ ਗੱਲ ਇਹ ਹੈ ਕਿ ਆਪਾਂ ਇੱਕ ਡਾਕਟਰ ਤੇ ਜਾਂ ਇੱਕ ਟੈਸਟ ਕਰਨ ਵਾਲੇ ਤੇ ਇਕੱਲੀ ਉਂਗਲ ਰੱਖ ਕੇ ਨਹੀਂ ਰੋਕ ਸਕਦੇ ਜੋ ਇਹ ਸਰਕਾਰ ਕਰ ਰਹੀ ਹੈ।
ਹੂੰ ਹੂੰ
ਗੱਲ ਇਹ ਹੈ ਕਿ ਤੁਸੀਂ ਮਾਨਸਿਕਤਾ ਕਿਵੇਂ ਬਦਲ ਦਓ।
ਜੀ
ਜੇ ਇੱਕ ਡਾਕਟਰ ਇੱਕ ਮਸ਼ੀਨ ਫੜ ਵੀ ਲਈ ਤਾਂ ਦੂਸਰਾ ਡਾਕਟਰ ਦੂਸਰੀ ਮਸ਼ੀਨ ਇਹੀ ਕੰਮ ਕਰਨ ਲੱਗ ਜਾਏਗੀ।
ਹੂੰ ਹੂੰ
ਸੋ ਕਰਾਉਣ ਕੌਣ ਜਾਂਦੇ ਨੇ, ਉਹਨਾਂ ਨੂੰ ਕੀ ਮਜਬੂਰੀ ਪੈ ਜਾਂਦੀ ਜੇ, ਉਸ ਵੱਲ ਧਿਆਨ ਕਿਸ ਨੇ ਦੇਣਾ? ਮੈਂ ਤਾਂ ਵਾਕਈ ਤੁਹਾਡੇ ਰਾਹੀਂ ਇਹ ਪੁੱਛਣਾ ਚਾਹੁੰਦੀ ਹਾਂ ਸਰਕਾਰ ਕਿ ਉਹ ਲੋਕਾਂ ਦਾ ਜਵਾਬ ਤਾਂ ਦੇਣ ਜਿਹੜੇ ਕਹਿੰਦੇ ਨੇ ਕਿ ਇਹ ਕ੍ਰਾਈਮ ਅਗੇਂਸਟ ਵੂਮਨ ਜਿਹਦੀ ਗ੍ਰਾਫ ਇਸ ਸਪੀਡ ਨਾਲ ਵੱਧ ਰਿਹਾ ਜੇ ਕਿ ਇੱਕ ਸੌ ਸੋਲਾਂ ਪਰਸੈਂਟ ਵੱਧ ਗਿਆ, ਤਾਂ ਧੀਆਂ ਕਿੱਥੇ ਸੁੱਟ ਆਉਣ?
ਜੀ ਹੂੰ
ਮਜਬੂਰ ਹੋ ਜਾਂਦੇ ਨੇ ਲੋਕ ਕਿ ਮੇਰੀਆਂ ਜੀ ਤਿੰਨ ਧੀਆਂ ਨੇ, ਪਹਿਲੀ ਧੀ ਨੂੰ ਜਿਸ ਨੂੰ ਦਾਜ ਦੀ ਖਾਤਰ ਵਾਪਸ ਸੁੱਟ ਦਿੱਤਾ ਘਰ 'ਚ, ਦੂਜੀ ਨੇ ਕੁੱਖੋਂ ਕੁੜੀ ਜੰਮੀ ਸੀ ਉਹ ਵਾਪਸ ਸੁੱਟ ਦਿੱਤੀ, ਤੀਜੀ ਨੂੰ ਦੱਸੋ ਕਿਵੇਂ ਬਚਾਵਾਂ ਜਿੱਥੇ ਆਂਢੀ ਗੁਆਂਢੀ ਵੀ ਉਸ ਤੇ ਮਾੜੀ ਅੱਖ ਧਰਦੇ ਨੇ, ਬਾਜ਼ਾਰਾਂ 'ਚੋਂ ਨਿਕਲ ਨਹੀਂ ਸਕਦੀ, ਦੱਸੋ ਕੀ ਕਰੀਏ?
ਹੂੰ
ਇਹ ਸੁਰੱਖਿਆ ਕਿਸ ਨੇ ਦੇਣੀ ਜੇ? ਟਿਵਾਣਾ, ਤੁਸੀਂ ਆਪ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਤੁਹਾਡੀ ਧੀ ਰਾਤ ਨੂੰ ਬਾਰਾਂ ਵਜੇ ਵਾਪਸ ਮੁੜਦੀ ਹੋਵੇ, ਤੁਸੀਂ ਇਕੱਲੀ ਮੁੜਦੀ ਨੂੰ ਸੋਚ ਸਕਦੇ ਹੋ ਕਿ ਉਹ ਬਿਲਕੁਲ ਸੁਰੱਖਿਅਤ ਘਰ ਆ ਜਾਏਗੀ?
ਜੀ ਹੂੰ
ਦਿਲ ਵਿੱਚ ਕਾਂਬਾ ਛਿੜਦਾ ਜੇ ਸੋਚਦਿਆਂ। ਪਰ ਇਹ ਜੋ ਮਾਹੌਲ ਸਿਰਜਿਆ ਕਿਸ ਨੇ ਸਿਰਜਿਆ?
ਹੂੰ
ਆਖਰ ਕਿਉਂ ਸਾਡੀਆਂ ਧੀਆਂ ਦੀਆਂ ਇਹੋ ਜਿਹੀਆਂ ਖਬਰਾਂ ਆਉਣ ਕਿ ਧਾਰਮਿਕ ਥਾਵਾਂ ਤੇ ਸਮੂਹਕ ਬਲਾਤਕਾਰ ਦਾ ਸ਼ਿਕਾਰ ਹੁੰਦੀਆਂ ਨੇ, ਪ੍ਰੋਫੈਸਰ ਉਹਨਾਂ ਨੂੰ ਛੱਡਦੇ ਨਹੀਂ ਯੂਨੀਵਰਸਿਟੀਆਂ 'ਚ, ਨਾ ਕਾਲਜਾਂ ਦੇ ਵਿੱਚ ਉਹਨਾਂ ਨੂੰ ਛੱਡਦੇ ਨੇ, ਨਾ ਸਕੂਲਾਂ ਵਿੱਚ ਛੱਡਦੇ ਨੇ, ਨਾ ਪ੍ਰਿੰਸੀਪਲ, ਨਾ ਗੇਟ ਕੀਪਰ, ਕੋਈ ਵੀ, ਇੱਥੋਂ ਤੱਕ ਕਿ ਬੱਸ ਡਰਾਈਵਰ ਤੱਕ ਦੇ ਹੱਥੋਂ ਜ਼ਲੀਲ ਹੁੰਦੀਆਂ ਦੇਖੀਆਂ ਨੇ, ਸਰੀਰਕ ਸ਼ੋਸ਼ਣ ਸਹਿੰਦੀਆਂ ਨੇ।
ਹੂੰ ਹੂੰ ਜੀ।
ਤੇ ਫਿਰ ਸਭ ਤੋਂ ਵੱਡਾ ਸਵਾਲ, ਜੋ ਸੈਂਤੀ ਤੋਂ ਇਕਤਾਲੀ ਫੀਸਦ ਬੇਟੀਆਂ ਆਪਣੇ ਘਰਾਂ ਵਿੱਚ ਆਪਣੇ ਹੱਥੋਂ ਸ਼ਿਕਾਰ ਹੁੰਦੀਆਂ ਨੇ, ਤਾਂ ਫਿਰ ਕੌਣ ਹੈ ਇਹ ਕਰਨ ਵਾਲੇ, ਕੌਣ ਨੇ?
ਇੱਕ ਇੱਕ ਰਿਪੋਰਟ ਡਾਕਟਰ ਸਾਹਿਬ ਜਾਂਦੇ ਜਾਂਦੇ ਮੈਂ ਸ਼ੇਅਰ ਕਰਾਂਗਾ। ਕੰਮਕਾਜੀ ਵਰਕਿੰਗ ਵਿਮਨ ਚਾਲੀ ਫੀਸਦੀ ਆਪਣੇ ਅਧਿਕਾਰਾਂ ਪ੍ਰਤੀ ਜਾਂ ਉਹਨਾਂ ਨੂੰ ਜਿਹੜੀ ਪੋਸਕੋ ਐਕਟ ਦੇ ਅਧੀਨ ਜਿਹੜਾ ਮਹਿਲਾ ਯੌਨ ਸ਼ੋਸ਼ਣ ਰੋਕਥਾਮ ਕਾਨੂੰਨ ਪੀ ਐਚ ਐਸ ਐਚ ਹੈ, ਉਹਦੇ ਅਧੀਨ ਮਿਲਣ ਵਾਲੀ ਜਿਹੜੇ ਸੁਰੱਖਿਆ ਉਪਾਅ ਨੇ ਉਹਨਾਂ ਦੇ ਬਾਰੇ ਜਾਗਰੂਕਤਾ ਨਹੀਂ ਹੈ। ਐਕਟ ਆਉਣ ਦੇ ਦਸ ਸਾਲ ਬਾਅਦ ਵੀ ਮਹਿਲਾ ਕਰਮਚਾਰੀ ਉਸ ਸੁਰੱਖਿਆ ਐਕਟ ਜਿਹੜਾ ਉਹਨਾਂ ਦੀ ਹਿਫਾਜ਼ਤ ਕਰਦਾ ਉਹਦੇ ਉਹਦੇ ਬਾਰੇ ਜਾਗਰੂਕ ਨਹੀਂ ਹੈ। ਇਸ ਸੰਬੰਧੀ ਇਸ ਤੇ ਵਿਸ਼ਲੇਸ਼ਣ ਕਰਨ ਵਾਲੀ ਫਰਮ ਬਾਲਚੰਦ ਪੀਪਲਜ਼ ਫਸਟ ਨੇ ਆਪਣੀ ਰਿਪੋਰਟ ਦੇ ਵਿੱਚ ਦਾਅਵਾ ਕੀਤਾ, ਜਿਸ ਦੇ ਵਿੱਚ ਦੱਸਿਆ ਗਿਆ ਕਿ ਪੀ ਓ ਐਸ ਐਚ ਕਾਨੂੰਨ ਦੇ ਅਧੀਨ ਮਹਿਲਾਵਾਂ ਨੂੰ ਜੋ ਯੌਨ ਸ਼ੋਸ਼ਣ ਤੋਂ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਢਾਂਚਾ ਬਣਿਆ ਹੋਇਆ, ਇਸ ਦੇ ਵਿੱਚ ਤਰਵੰਜਾ ਫੀਸਦੀ ਮਾਨਵ ਸੰਸਾਧਨ ਪੇਸ਼ਾਵਰ ਨੇ ਜਿਹੜੇ ਐਚ ਆਰ ਨੇ ਉਹ ਵੀ ਇਸ ਐਕਟ ਬਾਰੇ ਜਾਣਕਾਰੀ ਨਹੀਂ ਰੱਖ ਰਹੇ। ਦੂਸਰੇ ਪਾਸੇ ਖੁਸ਼ਖਬਰਾਂ ਨੇ ਡਾਕਟਰ ਸਾਹਿਬ, ਬਹੁਤ ਸਾਰੇ ਲੋਕ ਧੀਆਂ ਦੀਆਂ ਲੋਹੜੀਆਂ ਵੀ ਮਨਾ ਰਹੇ ਨੇ, ਇੱਕ ਟ੍ਰੈਂਡ ਵੀ ਚੇਂਜ ਹੋ ਰਿਹਾ ਤੇ ਆਖਰ ਇਸ ਲੋਹੜੀ ਦੇ ਮੌਕੇ ਕੀ ਸੁਨੇਹਾ ਹੈ ਜੀ?
ਜੀ ਬਿਲਕੁਲ, ਮੈਂ ਸਿਜਦਾ ਕਰਦੀ ਹਾਂ ਹਰ ਉਸ ਪਿਓ ਨੂੰ, ਹਰ ਉਸ ਪਤੀ ਨੂੰ, ਹਰ ਉਸ ਪੁੱਤਰ ਨੂੰ ਜਿਹੜਾ ਕਦਰ ਕਰਦਾ ਏ ਅ, ਆਪਣੀ ਉਸ ਜੱਗ ਜਨਨੀ ਨੂੰ, ਜਿਹੜਾ ਆਪਣੀ ਪਤਨੀ ਨੂੰ ਵੀ ਉਸੇ ਤਰ੍ਹਾਂ ਅ, ਬਿਲਕੁਲ ਓਨੀ ਖੁੱਲ੍ਹ ਦਿੰਦਾ ਜੇ ਉੱਚੀ ਉਡਾਣ ਭਰਨ ਨੂੰ, ਕੋਈ ਬੰਦਸ਼ਾਂ ਨਹੀਂ ਰੱਖਦਾ।
ਜੀ ਜੀ
ਇਸੇ ਤਰ੍ਹਾਂ ਉਹ ਪਿਓ ਜਿਹੜੀ ਆਪਣੀ ਧੀ ਨੂੰ ਅਗਾਂਹ ਵਧਣਾ ਦੇਖ ਕੇ ਖੁਸ਼ ਹੁੰਦਾ ਜੇ, ਜਾਂ ਉਸ ਧੀ ਨੂੰ, ਇੱਕ ਧੀ ਵਾਲਾ ਵੀ ਐਸਾ ਪਿਓ ਮੈਂ ਦੇਖੇ ਆ ਜਿਹੜੇ ਬੜੇ ਕਹਿੰਦੇ ਨੇ ਕਿ ਸਾਡਾ ਇਹ ਵੀ ਪੁੱਤਰ ਹੀ ਹੈ, ਕੋਈ ਪਰਵਾਹ।
ਡਾਕਟਰ ਸਾਹਿਬ, ਤੁਹਾਡੇ ਕੋਲ ਸਮਾਂ ਥੋੜਾ, ਮੈਂ ਇਸ ਕਰਕੇ ਰੋਕ ਕੇ ਇੱਕ ਸਵਾਲ ਜਾਂਦੇ ਜਾਂਦੇ ਜ਼ਰੂਰ ਲਵਾਂਗਾ। ਹਰਿਆਣਾ ਸਰਕਾਰ, ਹਿਮਾਚਲ ਦੀ ਕਾਂਗਰਸ ਸਰਕਾਰ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ, ਮਤਾ ਪਾਸ ਕਰਕੇ ਕੇਂਦਰ ਨੂੰ ਭੇਜ ਦਿੱਤਾ ਕਿ ਜਿਸ ਤਰ੍ਹਾਂ ਲੜਕੀ ਦੀ ਉਮਰ ਵਿਆਹ ਲਈ ਅਠਾਰਾਂ ਸਾਲ ਹੈ, ਕੇਂਦਰ ਸਰਕਾਰ ਇਸ ਨੂੰ ਅਠਾਰਾਂ ਤੋਂ ਇੱਕੀ ਜਾਣੀ ਮੁੰਡਾ ਤੇ ਕੁੜੀ ਦੀ ਉਮਰ ਬਰਾਬਰ ਕਰਨ ਦੇ ਲਈ ਕਾਨੂੰਨ ਲਿਆ ਰਹੀ ਹੈ। ਪਰ ਹਰਿਆਣਾ ਦੀ ਕਾਂਗਰਸ ਸਰਕਾਰ ਨੇ, ਭਾਰਤ ਦੀ ਪਹਿਲੀ ਸਰਕਾਰ ਹੈ ਜਿਸ ਨੇ ਮਤਾ ਪਾਸ ਕਰ ਦਿੱਤਾ ਕਿ ਹਿਮਾਚਲ ਦੇ ਵਿੱਚ ਇੱਕੀ ਸਾਲ ਦੀ ਕੁੜੀ ਦਾ ਹੀ ਵਿਆਹ ਹੋਵੇ। ਉਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਪਲੱਸ ਟੂ ਵਾਲੀਆਂ ਬੱਚੀਆਂ ਨੇ ਉਹਨਾਂ ਨੂੰ ਦਿੱਕਤ ਹੈ, ਤੇ ਜਾਂ ਫਿਰ ਜਿਹੜੇ ਮੁਸਲਮ ਵਰਗ ਦੇ ਜਾਂ ਆਮ ਪੀੜਤ ਗਰੀਬ ਲੋਕ ਨੇ ਉਹਨਾਂ ਨੂੰ ਦਿੱਕਤ ਹੈ ਕਿ ਉਹ ਇੱਕੀ ਸਾਲ ਤੱਕ ਲੜਕੀ ਦਾ ਵਿਆਹ ਨਹੀਂ ਕਰ ਸਕਣਗੇ, ਉਹ ਬਾਲ ਵਿਆਹ ਹੋ ਜਾਏਗਾ। ਇਸ ਫੈਸਲੇ ਨੂੰ ਤੁਸੀਂ ਕਿੱਦਾਂ ਵੇਖਦੇ ਹੋ ਕਿ ਸਰੀਰਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਇਸ ਫੈਸਲੇ ਦਾ ਕੀ ਅਸਰ ਰਹੇਗਾ? ਕਿਉਂਕਿ ਕੇਂਦਰ ਸਰਕਾਰ ਨੇ ਕਾਨੂੰਨ ਬਣਾਉਣਾ ਹੀ ਬਣਾਉਣਾ, ਹੁਣ ਤੇ ਕਾਂਗਰਸ ਦੀ ਹਿਮਾਚਲ ਸਰਕਾਰ ਨੇ ਵੀ ਮੋਹਰ ਲਾ ਦਿੱਤੀ ਹੈ ਕਿ ਬਣਾ ਦਿਓ। ਜੀ ਡਾਕਟਰ ਸਾਹਿਬ।
ਮੈਂ ਬਿਲਕੁਲ ਇਹਦੇ ਹੱਕ 'ਚ ਹਾਂ ਜੀ, ਆਪੋ ਆਪਣੀ ਸੋਚ ਹੈ, ਕਿਉਂਕਿ ਮੈਂ ਜਿਸ ਤਰੀਕੇ ਦੀ ਅ, ਤੁਹਾਨੂੰ ਲੱਗਦਾ ਜੇ ਅਠਾਰਾਂ, ਮੈਂ ਤੁਹਾਨੂੰ ਉਹ ਅੱਜ ਦੱਸਣ ਲੱਗੀ ਹਾਂ ਜਾਂਦੇ ਜਾਂਦੇ ਸੱਚਾਈ ਜਿਹੜੀ ਸ਼ਾਇਦ ਹੁਣ ਤੱਕ ਪਰਦੇ ਪਿੱਛੇ ਸੀ, ਤੁਹਾਨੂੰ ਪਤਾ ਹੀ ਨਹੀਂ ਕਿ ਲੋਕ ਧੀ ਨੂੰ ਜਿਹੜੀ ਅ, ਤੇਰਾਂ ਚੌਦਾਂ ਵਰਿਆਂ ਦੀ ਧੀ ਨੂੰ ਵੀ ਕਿ ਉਹਦੀ ਮਾਹਵਾਰੀ ਸ਼ੁਰੂ ਹੋਈ ਹੈ, ਕਿਸ ਤਰੀਕੇ ਡਿਸਪੈਂਸਰੀਆਂ 'ਚ ਜਾ ਕੇ ਉਹਦੇ ਆਧਾਰ ਕਾਰਡਾਂ ਦੇ ਉੱਪਰ ਤਰੀਕ ਅੱਗੇ ਵਧਾ ਕੇ ਲਿਖ ਦਿੰਦੇ ਨੇ ਬਾਲ ਵਿਆਹ ਨਾ ਲੱਗੇ।
ਹੂੰ ਹੂੰ
ਤੇ ਸਾਡੇ ਕੋਲ ਸਬੂਤ ਨੇ, ਈਵਨ ਮੇਰੇ ਕੋਲ ਰਜਿੰਦਰਾ ਹਸਪੀਟਲ ਵਿੱਚ ਜਿੱਥੇ ਸੋਲਾਂ ਸਾਲ ਦੀ, ਜ਼ਰਾ ਧਿਆਨ ਕਰਿਓ, ਸੋਲਾਂ ਸਾਲ ਤੇ ਤੀਸਰੀ ਵਾਰ ਮਾਂ ਬਣਦੀ ਆ ਚੁੱਕੀ ਜੇ, ਯਾਨੀ ਤੇਰਾਂ ਤੇ ਉਹਦੀ ਮਾਹਵਾਰੀ ਸ਼ੁਰੂ ਹੋਈ ਹੁੰਦੀ ਹੈ, ਨਾਲ ਦੀ ਨਾਲ ਵਿਆਹ ਕੇ ਤੇ ਹਰ ਸਾਲ ਦੇ ਸਾਲ 'ਚ ਤਿੰਨ ਬੱਚੇ ਉਹ ਕਰ ਜਾਂਦੀ ਜੇ।
ਹੂੰ
ਉਹ ਆਪ ਬੱਚੀ ਜਿਹਨੂੰ ਅਜੇ ਪਤਾ ਹੀ ਨਹੀਂ ਕਿ ਕਿਵੇਂ ਸਾਂਭਣਾ ਜੇ, ਕੀ ਤਰੀਕਾ ਜੇ, ਕਿਸ ਤਰੀਕੇ ਉਹਦਾ ਆਪਣਾ ਸਰੀਰਕ ਬਣਤਰ ਓਨੀ ਨਹੀਂ।
ਹੂੰ
ਤਾਂ ਇਹ ਚੀਜ਼ ਤੇ ਮੈਂ ਬਿਲਕੁਲ ਸਹਿਮਤ ਹਾਂ, ਘੱਟੋ ਘੱਟ ਉਹਨਾਂ ਬੇਟੀਆਂ ਦੀ ਪੜ੍ਹਾਈ ਨਹੀਂ ਛੁਡਾਈ ਜਾਏਗੀ, ਪੜ੍ਹਨਗੀਆਂ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਕੇ ਜਦੋਂ ਉਹ ਕਮਾਉਣ ਜੋਗੀਆਂ ਹੋਣ ਤਾਂ ਫਿਰ ਇਸ ਪਾਸੇ ਵੱਲ ਪੈਣ।
ਹੂੰ ਹੂੰ
ਬਹੁਤ ਵਧੀਆ ਗੱਲ ਜੇ, ਤਾਂ ਕਿ ਉਹ ਬੇਟੀਆਂ ਦੀ ਇੱਜ਼ਤ ਕਿ ਉਹ ਕਮਾਊ ਹੋਣਗੀਆਂ ਤੇ ਨਾਲੇ ਉਹਨਾਂ ਨੂੰ ਸਮਝ ਹੋਏਗੀ ਆਪਣੇ ਹੱਕਾਂ ਦੀ, ਤੇ ਨਾਲੇ ਉਹ ਨਿਭਾਉਣਾ ਸਿੱਖਣਗੀਆਂ ਕਿ ਅਸੀਂ ਇਹ ਟੱਬਰ ਵਿੱਚ ਜਾਣਾ ਤਾਂ ਇੱਕ ਯਾਨੀ ਉਹਨਾਂ ਦੇ ਅਧੀਨਗੀ ਦੀ ਥਾਂ ਤੇ ਬਰਾਬਰੀ ਦਾ ਜੇ ਕਮਾ ਕੇ ਤੇ ਯੋਗਦਾਨ ਵਧੀਆ ਪਾ ਕੇ ਵਧੀਆ ਸਮਾਜ ਸਿਰਜ ਸਕਣ, ਕਿਉਂਕਿ ਸਿਰਫ ਇੱਕ ਸਰੀਰਕ ਰਿਸ਼ਤਾ ਨਹੀਂ ਹੁੰਦਾ, ਮਾਨਸਿਕ ਰਿਸ਼ਤਾ ਨਿੱਘਾ ਜਿਹੜਾ ਸਦੀਵੀ ਉਸ ਸਾਥ ਨੂੰ ਨਿਭਾਉਣ 'ਚ ਮਦਦ ਕਰਦਾ, ਉਹ ਉਸ ਉਮਰ ਵਿੱਚ ਹੀ ਬਣ ਸਕੇਗਾ, ਕਿਉਂਕਿ ਉਸ ਤੋਂ ਪਹਿਲਾਂ ਦਾ ਰਿਸ਼ਤਾ ਹੁੰਦਾ ਜੇ ਸਿਰਫ ਸਰੀਰਕ ਖਿੱਚ, ਉਸ ਤੋਂ ਅਗਾਂਹ ਦਾ ਰਿਸ਼ਤਾ ਆ ਜਾਂਦਾ ਜੇ ਵੀਹ ਤੋਂ ਅਗਾਂਹ, ਜਿੱਥੇ ਤੁਸੀਂ ਮਾਨਸਿਕ ਪੱਖੋਂ ਸੁਚੇਤ ਹੋ ਕੇ ਜਦੋਂ ਜੁੜਦੇ ਹੋ ਤੇ ਉਹਦੇ ਵਿੱਚ ਡਾਈਵੋਰਸ ਰੇਟ ਵੀ ਘਟਣਗੇ।
ਜੀ
ਸੋ ਕੋਸ਼ਿਸ਼ ਕਰੀਏ ਕਿ ਇਹ ਚੀਜ਼ ਵਾਕਈ ਹੋਏ ਤੇ ਮਾਪੇ ਸਮਝ ਸਕਣ ਕਿ ਧੀਆਂ ਦਾ ਪੜ੍ਹਾਉਣਾ ਬਹੁਤ ਜ਼ਰੂਰੀ ਜੇ, ਉਹਨਾਂ ਨੂੰ ਨੌਕਰੀ ਕਰਨ ਦਿਓ ਤਾਂ ਕਿ ਉਹ ਕਮਾ ਕੇ ਬਰਾਬਰ ਦਾ ਯੋਗਦਾਨ ਪਾ ਸਕਣ।
ਜੀ ਭੈਣਾਂ ਨੇ ਬਹੁਤ ਬਹੁਤ ਧੰਨਵਾਦ, ਲੋਹੜੀ ਮੁਬਾਰਕ, ਸਤਿ ਸ਼੍ਰੀ ਅਕਾਲ। ਇਸ ਤਰ੍ਹਾਂ ਉਮੀਦ ਕਰਦੇ ਹਾਂ ਕਿ ਅਛਾਈਆਂ ਦੀ ਲੋਹੜੀ ਬਾਲਦੇ ਰਹੋ। ਸੋ ਬਹੁਤ ਬਹੁਤ ਧੰਨਵਾਦ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ। ਸੋ ਦੋਸਤੋ, ਇਸ ਦੇ ਨਾਲ ਹੀ Parminder Singh Tiwana ਨੂੰ ਤੇ ਭੈਣ ਰਾਣੀ ਹਰਸ਼ਿੰਦਰ ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।